ਗੁਰੂ ਪਿਆਰਿਓ, ਅੱਜ ਦੋ ਵੀਰ ਆਪਸ ਦੇ ਵਿੱਚ ਵਿਚਾਰਾਂ ਕਰ ਰਹੇ ਸਨ ਔਰ ਕਹਿ ਰਹੇ ਸਨ ਕਿ ਸਤਿਗੁਰੂ ਨਾਮਦੇਵ ਸਾਹਿਬ ਮਹਾਰਾਜ ਜੀ ਨੂੰ ਰੱਬ ਨੇ, ਅਕਾਲ ਪੁਰਖ ਨੇ ਬਹੱਤਰ ਵਾਰ ਦਰਸ਼ਨ ਦਿੱਤੇ ਨੇ ਔਰ ਅਲੱਗ-ਅਲੱਗ ਰੂਪ ਦੇ ਵਿੱਚ ਆ ਕੇ। ਤੇ ਦੂਜਾ ਵੀਰ ਕਹਿ ਰਿਹਾ ਸੀ ਕਿ ਨਹੀਂ ਨਹੀਂ, ਰੱਬ ਨੇ ਤਿੰਨ ਸੌ ਵਾਰ ਦਰਸ਼ਨ ਦਿੱਤੇ ਨੇ ਸਤਿਗੁਰੂ ਨਾਮਦੇਵ ਸਾਹਿਬ ਮਹਾਰਾਜ ਜੀ ਨੂੰ। ਮੈਂ ਉਹਨਾਂ ਦੀ ਵਿਚਾਰ ਸੁਣ ਰਿਹਾ ਸੀ ਤੇ ਫਿਰ ਮੈਂ ਉਹਨਾਂ ਨਾਲ ਵਿਚਾਰ ਕੀਤੀ ਔਰ gurbani ਦੇ ਆਧਾਰ ਤੇ ਕੀਤੀ, ਤੇ ਫਿਰ ਮੈਂ ਸੋਚਿਆ ਕਿ ਕਿਉਂ ਨਾ ਇਹੋ ਵਿਚਾਰ ਆਪਾਂ ਤੁਹਾਡੇ ਨਾਲ ਸਾਂਝੀ ਕਰੀਏ। ਸੋ ਗੁਰੂ ਪਿਆਰੇ, ਉਹਨਾਂ ਵੀਰਾਂ ਨੂੰ ਇਹੋ ਸਮਝਾਉਣ ਦਾ ਯਤਨ ਕੀਤਾ ਕਿ ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਪੜ੍ਹਦੇ ਹਾਂ ਤਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੇ ਵਿੱਚ ਗਿਆਰਾਂ ਸੌ ਪੈਂਹਠ ਅੰਕ ਦੇ ਉੱਤੇ ਸਤਿਗੁਰੂ ਨਾਮਦੇਵ ਸਾਹਿਬ ਮਹਾਰਾਜ ਜੀ, ਭਗਤ ਨਾਮਦੇਵ ਜੀ ਖੁਦ ਇਸ ਗੱਲ ਦਾ ਜ਼ਿਕਰ ਕਰਦੇ ਨੇ ਕਿ ਮੈਨੂੰ ਰੱਬ ਦੇ ਦਰਸ਼ਨ ਕਦੋਂ ਹੁੰਦੇ ਨੇ। ਸਤਿਗੁਰਾਂ ਨੇ ਤਾਂ ਬਾਣੀ ਦੇ ਵਿੱਚ ਇੰਜ ਲਿਖਿਆ ਕਿ ਨਾਮੇ ਕੀ ਕੀਰਤ ਰਹੀ ਸੰਸਾਰ, ਇਸ ਸੰਸਾਰ ਦੇ ਵਿੱਚ ਨਾਮਦੇਵ ਦੀ ਜਿਹੜੀ ਕੀਰਤ ਹੈ, ਸ਼ੋਭਾ ਹੈ, ਉਹ ਵੱਧ ਰਹੀ ਹੈ। ਭਗਤ ਜਨਾਂ ਲੈ ਉਧਰਿਆ ਪਾਰ, ਅਕਾਲ ਪੁਰਖ ਨੇ ਭਗਤ ਜਨਾਂ ਦੀ ਰੱਖਿਆ ਕਰਕੇ ਇਹਨਾਂ ਨੂੰ ਸੰਸਾਰ ਸਮੁੰਦਰ ਤੋਂ ਪਾਰ ਕਰ ਦਿੱਤਾ। ਸਗਲ ਕਲੇਸ਼ ਨਿੰਦਕ ਪਿਆ ਖੇਦ, ਜਿਹੜੇ ਮੇਰੇ ਨਿੰਦਕ ਨੇ, ਜਿਨ੍ਹਾਂ ਨੂੰ ਬੜਾ ਖੇਦ ਹੈ, ਦੁੱਖ ਹੈ, ਜਿਹੜੇ ਕਲੇਸ਼ੀ ਨੇ, ਸਤਿਗੁਰੂ ਨਾਮਦੇਵ ਮਹਾਰਾਜ ਕਹਿੰਦੇ ਨੇ ਉਹਨਾਂ ਨੂੰ ਬੜਾ ਦੁੱਖ ਲੱਗਿਆ। ਕਿਸ ਗੱਲ ਦਾ? ਕਿ ਨਾਮੇ ਨਾਰਾਇਣ ਨਹੀਂ ਭੇਦ, ਕਿ ਨਾਮਦੇਵ ਦੇ ਵਿੱਚ ਤੇ ਨਰਾਇਣ ਦੇ ਵਿੱਚ ਕੋਈ ਫਰਕ ਹੀ ਨਹੀਂ ਰਿਹਾ, ਕਿ ਨਾਮਦੇਵ ਤੇ ਨਰਾਇਣ ਇੱਕ ਹੋ ਗਏ ਨੇ। ਤੇ ਜਿਹੜੇ ਕਹਿੰਦੇ ਸਤਿਗੁਰੂ ਨਾਮਦੇਵ ਸਾਹਿਬ ਮਹਾਰਾਜ ਜੀ ਨੂੰ ਰੱਬ ਨੇ ਬਹੱਤਰ ਵਾਰ ਦਰਸ਼ਨ ਦਿੱਤੇ ਜਾਂ ਤਿੰਨ ਸੌ ਵਾਰ ਦਰਸ਼ਨ ਦਿੱਤੇ, ਮੈਂ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ, ਨਹੀਂ ਭਲਿਓ, ਸਤਿਗੁਰੂ ਨਾਮਦੇਵ ਸਾਹਿਬ ਮਹਾਰਾਜ ਜੀ ਦੀ ਬਾਣੀ ਪੜ੍ਹ ਕੇ ਵੇਖੋ, ਉਹ ਤਾਂ ਖੁਦ ਕਹਿ ਰਹੇ ਨੇ ਕਿ ਮੈਂ ਤਾਂ ਰੱਬ ਦਾ ਹੀ ਰੂਪ ਬਣ ਗਿਆ। ਤੇ ਜਿਹੜਾ ਰੱਬ ਦਾ ਹੀ ਰੂਪ ਬਣ ਗਿਆ ਉਹ ਫਿਰ ਗਿਣਤੀਆਂ ਦੇ ਵਿੱਚ ਨਹੀਂ ਪੈਂਦਾ, ਉਹਨੂੰ ਬਹੱਤਰ ਵਾਰ ਜਾਂ ਤਿੰਨ ਸੌ ਵਾਰ ਜ਼ਰੂਰਤ ਨਹੀਂ ਹੈ, ਕਿਉਂਕਿ ਉਹ ਤਾਂ ਰੱਬ ਦਾ ਹੀ ਰੂਪ ਬਣ ਗਏ ਨੇ, ਉਹ ਤਾਂ ਚੌਵੀ ਘੰਟੇ ਹਰ ਵੇਲੇ ਰੱਬ ਦਾ ਰੂਪ ਹੀ ਰਹਿੰਦੇ ਨੇ। ਸਗਲ ਕਲੇਸ਼ ਨਿੰਦਕ ਪਿਆ ਖੇਦ, ਨਾਮੇ ਨਾਰਾਇਣ ਨਾਹੀ ਭੇਦ। ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੇ ਵਿੱਚ ਸਤਿਗੁਰੂ ਨਾਮਦੇਵ ਸਾਹਿਬ ਮਹਾਰਾਜ ਖੁਦ ਕਹਿ ਰਹੇ ਨੇ ਤੇ ਸਾਨੂੰ ਵੀ ਉਪਦੇਸ਼ ਕਰ ਰਹੇ ਨੇ ਕਿ ਭਾਈ ਤੁਸੀਂ ਵੀ ਰੱਬ ਦਾ ਰੂਪ ਹੋ। ਪਾਣੀ ਮਾਹੇ ਦੇਖ ਮੁਖ ਜੈਸਾ, ਕਦੇ ਪਾਣੀ ਭਰ ਕੇ ਨਾ ਉਹਦੇ ਵਿੱਚ ਆਪਣਾ ਮੁਖੜਾ ਵੇਖੋ। ਪਾਣੀ ਮਾਹੇ ਦੇਖ ਮੁਖ ਜੈਸਾ, ਨਾਮੇ ਕੋ ਸੁਆਮੀ ਬੀਠਲ ਐਸਾ। ਨਾਮਦੇਵ ਦਾ ਜਿਹੜਾ ਬੀਠਲ ਹੈ, ਰੱਬ ਹੈ, ਪਰਮੇਸ਼ਰ ਹੈ, ਉਹ ਉਹੇ ਜਿਹਾ ਹੈ ਜਦੋਂ ਤੁਸੀਂ ਇੱਕ ਬਰਤਨ ਦੇ ਵਿੱਚ ਪਾਣੀ ਭਰ ਕੇ ਉਹਦੇ ਵਿੱਚ ਆਪਣਾ ਮੂੰਹ ਵੇਖੋਗੇ, ਇਹੋ ਜਿਹਾ ਨਾਮਦੇਵ ਦਾ ਰੱਬ ਹੈ। ਤੇ ਗੁਰੂ ਪਿਆਰਿਓ, ਬਿਲਕੁਲ ਸਪਸ਼ਟ ਕਰ ਦਿੱਤਾ, ਕਲੀਅਰ ਕਰ ਦਿੱਤਾ, ਔਰ ਸਤਿਗੁਰੂ ਨਾਮਦੇਵ ਮਹਾਰਾਜ ਜੀ ਦੀ ਬਾਣੀ ਨੇ ਕਲੀਅਰ ਕੀਤਾ। ਜਿਹੜੇ ਕਹਿੰਦੇ ਨੇ ਬਹੱਤਰ ਵਾਰ ਦਰਸ਼ਨ ਹੋਏ ਜਾਂ ਤਿੰਨ ਸੌ ਵਾਰ ਦਰਸ਼ਨ ਹੋਏ, ਉਹਨਾਂ ਨੂੰ ਬਾਣੀ ਪੜ੍ਹ ਲੈਣੀ ਚਾਹੀਦੀ ਹੈ ਕਿ ਸਤਿਗੁਰੂ ਨਾਮਦੇਵ ਸਾਹਿਬ ਮਹਾਰਾਜ ਜੀ ਤਾਂ ਰੱਬ ਦਾ, ਅਕਾਲ ਪੁਰਖ ਪਰਮੇਸ਼ਰ ਦਾ ਹੀ ਰੂਪ ਬਣ ਗਏ ਸਨ।
ਸੋ ਗੁਰੂ ਪਿਆਰਿਓ, ਜਿੰਨੀ ਵੀ ਆਪਾਂ ਵਿਚਾਰ ਤੁਹਾਡੇ ਨਾਲ ਕਰਦੇ ਹਾਂ, ਆਪਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੇ ਆਧਾਰ ਤੇ ਕਰਦੇ ਹਾਂ। ਤੁਹਾਨੂੰ ਵੀਡੀਓ ਕਿਵੇਂ ਲੱਗੀ, ਆਪਣੇ ਕਮੈਂਟਾਂ ਦੇ ਵਿੱਚ ਵਿਚਾਰ ਜ਼ਰੂਰ ਦਿਓ। ਚੈਨਲ ਨੂੰ ਸਬਸਕ੍ਰਾਈਬ ਕਰਿਓ ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸੰਗਤਾਂ ਤੱਕ, ਪਰਿਵਾਰਾਂ ਤੱਕ ਸ਼ੇਅਰ ਕਰਕੇ ਇਹ ਜਾਣਕਾਰੀ ਸਭਨਾਂ ਨਾਲ ਸਾਂਝੀ ਕਰੋ। ਇਹ ਸਭ ਤੋਂ ਵੱਡੀ ਸੇਵਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।